ਲੁਧਿਆਣਾ ਦੇ ਹਲਕਾ ਗਿਰਚ ਸ਼ੋਮਨੀ ਕਾਲੀ ਦਲ ਦੇ ਰੱਖੇ ਇੱਕ ਪ੍ਰੋਗਰਾਮ ਦੌਰਾਨ ਪਹੁੰਚੇ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਇਸ ਦੌਰਾਨ ਉਹਨਾਂ ਨੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕੀਤਾ ਵੱਡਾ ਹਮਲਾ ਅਤੇ ਉਹਨਾਂ ਨੇ ਕਿਹਾ ਕਿ ਸੂਬੇ ਦੀ ਕਾਨੂੰਨ ਵਿਵਸਥਾ ਹੋ ਚੁੱਕੀ ਹੈ ਖਰਾਬ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵਿਡਿੰਗ ਸਮੇਤ ਤਰਵਨੀਤ ਬਿੱਟੂ ਤੇ ਵੀ ਨਿਸ਼ਾਨਾ 사ਧਿਆ ਅਤੇ ਉਹਨਾਂ ਨੇ ਕਿਹਾ ਕਿ ਸ਼ੋਮਨੀ ਕਾਲੀ ਦਲ ਖੇਤਰੀ ਪਾਰਟੀ ਅਤੇ ਬਾਕੀ ਸਾਰੀਆਂ ਪਾਰਟੀਆਂ ਦਿੱਲੀ ਤੋਂ ਚਲਦੀਆਂ ਨੇ ਇਸ ਦੌਰਾਨ ਉਹਨਾਂ ਨੇ ਪੰਜਾਬ ਦੇ ਵਿੱਚ 13 ਸੀਟਾਂ ਤੇ ਜਿੱਤਣ ਦਾ ਦਾਵਾ ਵੀ ਕੀਤਾ ਹੈ ਜੇ ਪੰਜਾਬ ترقی ਕਰੂਗਾ ਤਾਂ ਆਪਾਂ ਕਰਾਂਗੇ ਜੇ ਇੱਥੇ ਕੁਝ ਹੋਊਗਾ ਤੇ ਆਪਣਾ ਨੁਕਸਾਨ ਚੋਂ ਜ਼ਿਆਦਾ ਹੋਊਗਾ ਆ ਵੋਟਾਂ ਦਾ ਸਿਲਸਿਲਾ ਅਜ਼ਾਦੀ ਦੇ ਬਾਅਦ ਲਗਾਤਾਰ ਚੱਲਦਾ ਰਿਹਾ ਹੈ ਪਰ ਆਪਾਂ ਕੀ ਫੈਸਲੇ ਕੀਤੇ ਐ ਸਹੀ ਕੀਤੇ ਐ ਜਾਂ ਗਲਤ ਕੀਤੇ ਐ ਆਪਾਂ ਕਿਤੇ ਵਿਚਾਰੇ ਨਹੀਂ ਹੁਣ ਜਿਹੜੀ ਆ ਇਲੈਕਸ਼ਨ ਚਾਰ ਪਾਰਟੀਆਂ ਮੇਨ ਇਲੈਕਸ਼ਨ ਚ ਆਈਆਂ ਇੱਕ ਪਾਸੇ ਥੋੜੀ ਆਪਣੀ ਪਾਰਟੀ ਐ ਪੰਜਾਬ ਦੀ ਪਾਰਟੀ ਐ ਖਾਲਸਾ ਪੰਥ ਦੀ ਫੌਜ ਐ ਪੰਜਾਬੀਆਂ ਦੀ ਫੌਜ ਐ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਐ ਵਿਜੀ ਦਾ ਵੱਡਾ ਇਤਿਹਾਸ ਹੈ 103 ਸਾਲ ਪੁਰਾਣਾ ਇਤਿਹਾਸ ਸਭ ਤੋਂ ਵੱਧ ਦੇਸ਼ ਦੀਆਂ ਆਜ਼ਾਦੀ ਲਈ ਕੁਰਬਾਨੀਆਂ ਦੇਣ ਵਾਲੀ ਪਾਰਟੀ ਹੈ ਪੂਰੇ ਪੰਜਾਬ ਵਿੱਚ ਪੰਜਾਬੀਆਂ ਨੇ ਫੈਸਲਾ ਕਰ ਲਿਆ ਕਿ ਦਿੱਲੀ ਵਾਲੀਆਂ ਪਾਰਟੀ ਨੂੰ ਭਜਾ ਦੇਣਾ ਹੈ ਕਿ 13 ਦੀਆਂ 13 ਸੀਟਾਂ ਕਾਲੀ ਦਾ ਜਿੱਤੂ ਬਿਲਕੁਲ ਜੀ ਅੱਜ ਹਲਕਾ ਗੱਲ ਤਾਜ਼ਾ ਪਹਿਲੇ ਸੁਖੇ ਸ ਸੁਖਵੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਣੀ ਅਕਾਲੀ ਦਲ ਦੀ ਰੈਲੀ ਰੱਖੀ ਗਈ ਸੀਗੀ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵਾਸਤੇ ਤੇ ਜੋ ਪ੍ਰਧਾਨ ਸਭਾ ਤੇ ਦੱਸ ਕੇ ਗਏ ਨੇ ਵੈਸੇ ਤਾਂ ਜਗ ਜਾ ਰਹੀ ਹੈ ਵੀ ਇਕੱਲੇ ਢਿੱਲੋਂ ਸਾਹਿਬ ਨੂੰ ਛੱਡ ਕੇ ਬਾਕੀ ਜਿੰਨੇ ਵੀ ਕੈਂਡੀਡੇਟ ਨੇ ਜਾਂ ਦੂਜੀਆਂ ਪਾਰਟੀਆਂ ਜੋ ਆਏ ਹੋਏ ਨੇ ਜਾਂ ਬਾਹਰੋਂ ਆਏ ਹੋਏ ਨੇ ਸੋ ਇੱਕ ਬਹੁਤ ਵਧੀਆ ਈਮਾਨਦਾਰ ਕੈਂਡੀਡੇਟ ਇਹਨਾਂ ਨੇ ਸਾਡੀ ਝੋਲੀ ਦੇ ਵਿੱਚ ਪਾਇਆ ਜਿਹੜੇ ਪਹਿਲਾਂ ਕਾਉਂਸਲਰੀ ਤੋਂ ਸ਼ੁਰੂ ਕਰਕੇ ਐਮਐਲਏ ਤੋਂ ਰਹਿ ਕੇ ਹੁਣ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਹੈ ਬਿਲਕੁਲ ਬੇਦਾ ਕਰੀਅਰ ਹੈ ਜੀ ਉਹਨਾਂ ਦਾ ਗੁਰਸੇਖ ਆਦਮੀ ਨੇ ਸੋ ਮੈਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਹੀ ਬੇਨਤੀ ਕਰੂੰਗਾ ਵੀ ਇਹ ਜਿਹੇ ਚਿਹਰੇ ਮੂਰੇ ਲੈ ਕੇ ਆਓ ਤਾਂ ਜੋ ਆਪਣੇ ਲੁਧਿਆਣੇ ਦਾ ਭਲਾ ਹੋ ਸਕੇ ਸ਼ਹਿਰ ਦੀ ਵੋਟ ਦਾ ਕਿੰਨੇ ਵਿੱਚ ਹਾਲੇ ਤੱਕ ਬਰਾਬਰ-ਉਬਰਾਬਰ ਨਹੀਂ ਜਾਂ ਸ਼ਹਿਰ ਦੀ ਵੋਟ ਚ ਹਾਲੇ ਲੀਡ ਤੁਸੀਂ ਨਹੀਂ ਕਰ ਰਹੇ ਪਿੰਡਾਂ ਜੋ ਲੀਡ ਕਰ ਰਹੇ ਤਾਂ ਕੀ ਜਿੱਤ ਸਕੋਗੇ ਦੇਖੋ ਜੀ ਸ਼ਹਿਰ ਦੀ ਵੋਟ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਸਾਡਾ ਦਿਹਾਤੀ ਹਲਕਾ ਹੈ ਲੇਕਿਨ ਦਿਹਾਤੀ ਸਾਡੇ ਜਿਹੜਾ ਹੈਗੇ ਤਿੰਨ ਹਲਕੇ ਨੇ ਜਗਰਾਉਂ ਦਾਖਾ ਔਰ ਗਿੱਲ ਇਦੇ ਵਿੱਚੋਂ ਅਸੀਂ ਪੂਰੀ ਲੀਡ ਕਰਾ ਕੇ ਢਿੱਲੂ ਸਾਹਿਬ ਨੂੰ ਮਤਲਬ ਤੋਰਾਂਗੇ ਗਾਂ ਫਿਰ ਚਲੋ ਜੋ ਸ਼ਹਿਰ ਵਾਲੇ ਹੈਗੇ ਨੇ ਉਹ ਆਪਣਾ ਜਵਾਬ ਜਿਹੜਾ ਹੈਗਾ ਉਹ ਹੀ ਦੇ ਸਕਦੇ ਨੇ ਅਸੀਂ ਤਾਂ ਆਪਣੇ ਬਾਰੇ ਦੱਸ ਸਕਦੇ ਹਾਂ ਦੇਖੋ ਜੀ ਫਾਇਦੇ ਨੁਕਸਾਨ ਦੀ ਗੱਲ ਨਹੀਂ ਇਹ ਸਿਧਾਂਤਤਾ ਦੀ ਗੱਲ ਹੈ ਜੋ ਆਪਣੇ ਸਿਧਾਂਤ ਸੀਗੇ ਉਹਦੇ ਉੱਤੇ ਜੇ ਸਾਨੂੰ ਕਿਸੇ ਚੀਜ਼ ਤੋਂ ਮਜਬੂਰ ਕੀਤਾ ਗਿਆ ਜਾਂ ਕੁਝ ਹੋਰ ਉਹਦੇ ਕਰਕੇ ਫਿਰ ਸ਼ਰੂਨ ਨੀਤਾਲੀ ਦਲ ਨੇ ਇਹੀ ਡਿਸੀਜਨ ਲਿਆ ਕਿ ਜਿਹੜਾ ਅਸੀਂ ਜਿੰਨੇ ਵੀ ਇਲੈਕਸ਼ਨ ਹੈਗਾ ਹੁਣ ਕੱਲੇ ਆਪਣੇ ਤੌਰ ਤੇ ਲੜਾਂਗੇ ਤੇ ਸਾਡੇ ਅਸੀਂ ਜਿਹੜੇ ਨੈਤਿਕਤਾ ਤੇ ਜਾਂ ਸਿਧਾਂਤਾਂ ਦੇ ਖਿਲਾਫ ਜਿਹੜਾ ਹੈਗਾ ਅਸੀਂ ਨਹੀਂ ਜਾ ਸਕਦੇ ਚਾਹੇ ਕੋਈ ਵੀ ਪਾਰਟੀ ਹੋਵੇ ਇਸ ਕਰਕੇ ਅਖਾਲੀ ਦਲ ਜਿਹੜਾ ਹੈਗਾ ਇਸ ਟਾਈਮ ਇਕੱਲਾ ਚੋਣ ਮੈਦਾਨ ਦੇ ਵਿੱਚ ਉਤਰਿਆ ਸਹਾਂ ਤੁਹਾਡੇ ਨਾਲ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਨਾਲ ਨੇ ਜੀ ਬਾਕੀ ਪਾਰਟੀਆਂ ਵੀ ਕਿੰਨੀਆਂ ਸਾਡੇ ਨਾਲ ਆਮ ਆਦਮੀ ਕਹਿੰਦੇ ਸਾਡੇ ਨਾਲ ਦੇਖੋ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਣ ਜੀ ਲੇਕਿਨ ਗੱਲ ਇਹ ਹੈ ਵੀ ਜਿਹੜਾ ਸ਼੍ਰੋਮਣੀ ਅਖਾਲੀ ਦਲ ਹੈ ਇਹ ਖੇਤਰੀ ਪਾਰਟੀ ਹੈ ਸ਼ੁਰੂ ਤੋਂ ਕਿਸਾਨੀ ਨਾਲ ਵੀ ਜੁੜੀ ਹੋਈ ਹੈ ਤੇ ਜੀਵਿਦਾਦ ਦੇ ਨਾਲ ਜੁੜੀ ਹੋਈ ਹੈ ਚਾਹੇ ਮੋਟਰਾਂ ਤੋਂ ਲੈ ਕੇ ਚਾਹੇ ਟਰੈਕਟਰ ਤੋਂ ਲੈ ਕੇ ਚਾਹੇ ਜਿੰਨੇ ਵੀ ਆਹ ਟੈਕਸ ਤੋਂ ਲੈ ਕੇ ਜਾਂ ਜਿੰਨਾ ਵੀ ਹੈਗਾ ਕਿਸਾਨਾਂ ਨੂੰ ਜੋ ਵੀ ਸਹੂਲਤ ਦਿੰਦੀ ਹੈ ਉਹ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਹੀ ਹੋਈ ਹੈ ਜੀ ਅਸੀਂ ਵੀ ਜਿਹੜਾ ਪਿਛਲਾ ਸਾਡਾ ਕਾਰਜਕਾਲ ਸੀਗਾ ਕੱਲੇ ਹਲਕੇ ਗੇਲ ਦੇ ਅੰਦਰ 450 ਮੋਟਰ ਅਸੀਂ ਵੰਡੀ ਹੈ ਜੀ ਨਾ ਉਹ ਤੋਂ ਪਹਿਲਾਂ ਕਦੀ ਆਈ ਹੈ ਨਾ ਉਹ ਤੋਂ ਬਾਅਦ ਚ ਕਦੀ ਆਈ ਹੈ ਇੱਕ ਕਲਾਸਿਕ ਰੋਗੀ ਸਿੰਘ ਬਿੱਟੂ ਨੂੰ 2 ਕਰੋੜ ਰੁਪਏ ਦੇ ਕੇ ਨਗਰ ਨਿਕੋਂਦੀ ਐਨਓਸੀ ਲੈਣੀ ਪਈ। ਉਹ ਕਹਿੰਦਾ ਜਦੋਂ ਮੈਂ ਐਮਪੀ ਬਣਿਆ ਸੀ ਮੈਨੂੰ ਸ਼ਰੋਨੀ ਗਲੀਦਲ ਨੇ ਇਹ ਆਫਿਸ ਦਿੱਤਾ ਸੀ ਸਰਕਾਰੀ ਦਸਤੂਦ। ਕਿ ਉਹ ਉਸ ਟਾਈਮ ਇਹ 1000 ਇਨ ਕੰਡੀਸ਼ਨ ਤਾਂ ਨਹੀਂ ਹੋਈਆਂ ਸੀ ਕਿੰਨੇ ਦਿਨਾਂ ਦੇ ਬਿਲੀ ਬੇਲ ਨਹੀਂ ਨਹੀਂ ਜੀ ਨਹੀਂ ਨਹੀਂ ਐਦਾਂ ਇਹੋ ਜੀ ਕੋਈ ਗੱਲ ਨਹੀਂ ਹੈਗੀ। ਨਾ ਸ਼ਰੋਨੀ ਗਲੀਦਲ ਨੇ ਐਦਾਂ ਕਿਸੇ ਨੂੰ ਦਿੱਤਾ ਹੈ, ਨਾ ਕਾਂਗਰਸ ਪਾਰਟੀ ਨਾਲ ਤੁਹਾਡੀ ਕੋਈ ਸੰਧੀ ਹੈਗੀ ਹੈ। ਉਹ ਤਾਂ ਹੁਣ ਬੋਲਣ ਨੂੰ ਜੋ ਮਰਜ਼ੀ ਕਹੀ ਜਾਣ। ਦੇਖੋ ਜਿਨ੍ਹਾਂ ਦੇ ਸਾਰੇ ਪਰਿਵਾਰ ਨੂੰ ਇੱਕ ਚਲੋ ਆਪਣੀ ਆਪਣੀ ਸੋਚ ਹੈਗੀ ਆ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਲੇਕਿਨ ਜਿਵੇਂ ਉਹ ਕਾਂਗਰਸ ਪਾਰਟੀ ਨੇ ਤੁਸੀਂ ਦੇਖੋ ਇਹਨਾਂ ਦੇ ਦਾਦਾ ਜੀ ਸੀਐਮ ਰਹੇ ਠੀਕ ਹੈ ਇਹਨਾਂ ਦੇ ਭੂਆ ਜੀ ਮੰਤਰੀ ਰਹੇ ਉਸ ਤੋਂ ਬਾਅਦ ਸਤਜ ਪ੍ਰਕਾਸ਼ ਜੀ ਉਹ ਮੰਤਰੀ ਰਹੇ ਇਹਨਾਂ ਦੇ ਬ੍ਰਦਰ ਨੂੰ ਡੀਐਸਪੀ ਬਣਾਤਾ ਗੁਰਕੀਰਤ ਕੋਟਲੀ ਜੀ ਉਹ ਐਮਐਲਏ ਰਹੇ ਇਹ ਤਿੰਨ ਵਾਰ ਏਐਮਪੀ ਬਣਾਤੇ ਕਾਂਗਰਸ ਸਰਕਾਰ ਨੇ ਇਤੋਂ ਜ਼ਿਆਦਾ ਹੁਣ ਪਾਰਟੀ ਹੋਰ ਕੀ ਦੇ ਸਕਦੀ ਜੀ ਇੱਕ ਪਰਿਵਾਰ ਨੂੰ ਤੇ ਜੇ ਉਹਨਾਂ ਨਾਲ ਇਹ ਧੋਖਾ ਕਰ ਸਕਦੇ ਆ ਤੇ ਫਿਰ ਮੇਰੇ ਸਾਹ ਨਾਮ ਪਬਲਿਕ ਨਾਲੇ ਰਲ ਨਹੀਂ ਰਿਹਾ